ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ kirti kisan YouTube channel ਤੇ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਜਿਹੜੇ ਆਪਣੇ ਉੱਪਰ ਦਰਖਤ ਹੁੰਦੇ ਨੇ ਤੇ ਥੱਲੇ ਜਿਹਦੇ ਝੋਨਾ ਲੱਗਿਆ ਹੁੰਦਾ ਹੈਗਾ, ਤੇ ਉਹ ਨਾ ਜਦੋਂ ਤੇਲ ਪਈ ਜਾਂਦੀ ਹੈ ਉੱਪਰ ਤੇ ਇਹਨੂੰ ਸੂਰਜ ਦੀ ਰੋਸ਼ਨੀ ਨਹੀਂ ਮਿਲਦੀ, ਤਾਂ ਇਹ ਜਦੋਂ ਆਪਾਂ ਕਟਾਈ ਕਰਦੇ ਤਾਂ ਇਹ ਖਰਾਬ ਹੋ ਜਾਂਦਾ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਨਾਲ ਬੈਲ ਵਾਲਾ ਬਟਨ ਦੱਬ ਲੈਣ, ਤਾਂ ਜੋ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਜਿਵੇਂ ਤੁਸੀਂ ਆਹ ਝੋਨਾ ਵੇਖ ਰਹੇ ਹੋਵੋਗੇ, ਇੱਕ ਤਾਂ ਕਿਸਾਨ ਭਰਾਵੋ ਸੌਂ ਦੇ ਵਿੱਚ ਜਿਹੜਾ ਆਪਣਾ ਝੋਨਾ ਥੋੜ੍ਹਾ ਜਿਹਾ ਹਾਈਟ ਵੀ ਜ਼ਿਆਦਾ ਕਰ ਜਾਂਦਾ ਹੈਗਾ ਤੇ ਹੇਠੋਂ ਇਹਦੀ ਛਾਂ ਦੇ ਵਿੱਚ ਜਿਹੜੀ ਜੜ੍ਹ ਹੈ ਉਹ ਵੀ ਕਮਜ਼ੋਰ ਹੋ ਜਾਂਦੀ ਹੈਗੀ, ਕਿਉਂਕਿ ਇਹ ਜਦੋਂ ਆਪਣਾ ਨਿਸਾਰਾ ਕਰੂਗਾ ਤਾਂ ਇਹਦੇ ਉੱਤੇ ਪੱਤਾ ਜ਼ਿਆਦਾ ਹੋਣ ਦੇ ਕਾਰਨ ਜਿਹੜੇ ਆ ਦਰਖਤ ਦੇ ਉੱਤੇ ਆਪਣੀ ਤਰੇਲ ਪੈਂਦੀ ਹੈ ਤਾਂ ਇਹਦੇ ਉੱਤੇ ਡਿੱਗੀ ਜਾਂਦੀ ਹੈਗੀ ਤੇ ਉਹਨੂੰ ਦਿਨੋਂ ਦਿਨੀ ਆ ਜਿਹੜੀ ਥੱਲੇ ਸਿੱਟੀ ਜਾਂਦੀ ਹੈਗੀ। ਤੇ ਜਦੋਂ ਹੀ ਆਪਣੀ ਕਪੈਨ ਨਾਲ ਆਪਾਂ ਕਟਾਈ ਕਰਦੇ ਹਾਂ, ਜਾਂ ਤਾਂ ਆਪਾਂ ਨੂੰ ਥੱਬੇ ਵੱਢ ਕੇ ਉਹ ਪਰਲੇ ਪਾਸੇ ਝੋਨੇ ਦੇ ਉੱਪਰ ਸਿੱਟਣੇ ਪੈਂਦੇ ਨੇ, ਤੇ ਜਾਂ ਫਿਰ ਇਹਦੇ ਵਿੱਚ ਜਿਹੜਾ ਦਾਣੇ ਨੇ ਉਹ ਵਿੱਚ ਹੀ ਖਿੰਡ ਖੁੰਡ ਜਾਂਦੇ ਨੇ। ਕਿਸਾਨ ਭਰਾਵੋ, ਆਪਾਂ ਨੇ ਕਰਨਾ ਕੀ ਹੈ ਵੀ ਜਿੱਥੇ ਵੀ ਤੁਹਾਡੀ ਛਾਂ ਹੈ ਉੱਥੇ ਆਪਾਂ ਨੇ ਜਿਹੜੀ ਝੋਨੇ ਦੀ ਹੈ ਜਿਹੜੀ ਕਟਿੰਗ ਕਰ ਦੇਣੀ ਹੈ। ਜਦੋਂ ਆਪਣਾ ਨਸਾਰਾ ਜਾਣੀ ਵੀ ਇੱਕ ਹਫ਼ਤੇ ਨੂੰ ਹੋਣ ਵਾਲਾ ਹੈਗਾ, ਬੱਲੀ ਕੋਈ ਬਾਹਰ ਨਹੀਂ ਆਈ, ਤਾਂ ਆਪਦੀ ਆਪਾਂ ਨੇ ਕਟਾਈ ਕਰ ਦੇਣੀ ਹੈਗੀ। ਤੇ ਤੁਸੀਂ ਵੇਖੋਗੇ ਵੀ ਜਿਹੜੀ ਉੱਪਰੋਂ ਦਰਖਤ ਤੋਂ ਤੇਲ ਡਿੱਗੂਗੀ ਉਹ ਸਿੱਧੀ ਇਹਦੀ ਜੜ ਤੱਕ ਜਾਣ ਲੱਗ ਜੂਗੀ ਤੇ ਪੱਤੇ ਦੇ ਉੱਤੇ ਜਿਹੜਾ ਇਹਨੂੰ ਨਹੀਂ ਮੋੜ ਸਕਦੀ। ਤੇ ਕਿਸਾਨ ਵੀਰੋ, ਜਿਵੇਂ ਸੂਇਆਂ ਦੇ ਨੇੜੇ ਉੱਥੇ ਦਰਖਤ ਹੁੰਦੇ ਨੇ ਜਾਂ ਪਹਿਆਂ ਦੇ ਨੇੜੇ ਜਿਹੜੇ ਆਪਣੇ ਦਰਖਤ ਹੁੰਦੇ ਨੇਗੇ, ਤਾਂ ਉੱਥੋਂ ਆਪਾਂ ਨੇ ਇਹ ਥੋੜ੍ਹੀ ਝੋਨੇ ਦੇ ਜਿਹੜਾ ਉੱਤੋਂ ਪੱਤੇ ਨੇਗੇ ਉਹ ਕੱਟ ਦੇਣੇ ਨੇਗੇ। ਜਿਵੇਂ ਤੁਸੀਂ ਵੇਖ ਰਹੇ ਹੋਗੇ ਵੀ ਆਪਾਂ ਜਿਹੜਾ ਝੋਨਾ ਝੋਨੇ ਦੇ ਵਿੱਚ ਜਿਹੜੇ ਉੱਪਰਲੇ ਪੱਤੇ ਨੇ ਜਿਹੜੇ ਉਹ ਕਟਿੰਗ ਕਰਤੇ ਤੇ ਵਿੱਚੋਂ ਜਿਹੜਾ ਝੰਡਾ ਪੱਤੇ ਦੇ ਨਾਲ ਹੈ ਜਿਹੜੀ ਗੋਭ ਹੈ ਉਹ ਆਪਣਾ ਸਿੱਟਾ ਜਿਹੜਾ ਬਾਹਰ ਨਿਕਲਣ ਲੱਗ ਜਾਂਦਾ ਹੈਗਾ। ਇਹਦੇ ਨਾਲ ਕਿਸਾਨ ਭਰਾਵੋ ਆਪਾਂ ਨੂੰ ਇੱਕ ਤਾਂ ਜਦੋਂ ਕਪੈਨ ਚੱਲ ਰਹੀ ਹੈ, ਕਪੈਨ ਉਹਨੂੰ ਨਾਲ ਹੀ ਵੱਢ ਕੇ ਲੈ ਜਾਂਦੀ ਹੈ ਤੇ ਕੋਈ ਝੋਨਾ ਆਪਣਾ ਡਿੱਗਦਾ ਨਹੀਂ ਹੈਗਾ। ਤੇ ਆਪਾਂ ਨੇ ਇਹਦੀ ਕਟਿੰਗ ਕਿੱਥੋਂ ਕਰਨੀ ਹੈ? ਜਿੰਨੇ ਵੀ ਆਪਣੀ ਆਹ ਜਿਵੇਂ ਗੋਭ ਹੈ, ਆਹ ਢਿੱਡੀ ਫੁੱਲ ਗਈ ਨਾ, ਤਾਂ ਇਹਨੂੰ ਇੱਥੋਂ ਕੱਟ ਦੇਣਾ। ਇਹ ਨਹੀਂ ਹੈਗਾ ਵੀ ਤੁਸੀਂ ਆਹ ਗੋਭ ਹੀ ਕੱਟ ਦੇਣੀ ਹੈ ਫਿਰ ਨਾਲ ਹੀ ਸਿੱਟਾ ਵੱਢਿਆ ਜਾਊਗਾ। ਸਿਰਫ ਚਾਰ ਪੰਜ ਉਂਗਲਾਂ ਜਿਹੜੇ ਉੱਪਰਲੇ ਪੱਤੇ ਨੇਗੇ ਇਹਦੀ ਆਪਾਂ ਜਿਹੜੀ ਕਟਿੰਗ ਕਰ ਦੇਣੀ ਹੈ। ਜੇ ਤੁਸੀਂ ਮੇਰੀ ਖੇਤ ਦੇ ਵਿੱਚ ਦੇਖ ਰਹੇ ਹੋਵੋਗੇ, ਆਹ ਆਪਣੀ ਗੋਭ ਆ ਗਈ ਤੇ ਇੱਥੋਂ ਆ ਜਿਹੜਾ ਆਹ ਮੁੰਜਰ ਨਿਕਲਣੀ ਹੈਗੀ ਤੇ ਇੱਥੋਂ ਆਪਾਂ ਨੇ ਜਿਹੜੇ ਇਹਦੇ ਪੱਤੇ ਉੱਪਰਲੇ ਕੱਟ ਦਿੱਤੇ ਨੇਗੇ। ਸੋ ਕਿਸਾਨ ਭਰਾਵੋ, ਤੁਸੀਂ ਵੇਖ ਸਕਦੇ ਹੋ ਵੀ ਜਿਹੜੀ ਬੱਲੀਆਂ ਨੇ ਆਪਣੀਆਂ ਉਹ ਵੀ ਹੁਣ ਬਾਹਰ ਆਪਾਂ ਨੂੰ ਜਿਹੜੀਆਂ ਦਿਖਾਈ ਦੇਣ ਲੱਗ ਗਈਆਂ। ਸੋ ਧੰਨਵਾਦ, ਸਤਿ ਸ੍ਰੀ ਅਕਾਲ ਜੀ।